ਹੈਲੋ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਥੋੜ੍ਹਾ ਮੇਰਾ ਗਲਾ ਵੀ ਖਰਾਬ ਹੈ ਅਤੇ ਥੋੜ੍ਹੀ ਤਬੀਅਤ ਇੱਦਾਂ ਹੋ ਗਈ, ਜਿਹਦੇ ਕਰਕੇ ਨਾ ਅੱਜ ਥੋੜ੍ਹੇ ਲੇਟ ਹੋ ਗਈ ਵੀਡੀਓ ਬਣਾਉਣ ਤੋਂ। ਪਰ ਫਿਰ ਮੈਂ ਕਿਹਾ ਚਲੋ ਵੀਡੀਓ ਬਣਾ ਹੀ ਲੈਂਦੀ ਹਾਂ ਫਿਰ, ਕਿਉਂਕਿ ਵੀਡੀਓ ਬਣਾਉਣਾ ਵੀ ਬਹੁਤ ਕੰਪਲਸਰੀ ਹੋ ਗਿਆ ਹੁਣ। ਅਤੇ ਕਿਉਂਕਿ ਜੇ ਆਪਾਂ ਕੋਈ ਕਿਸੇ ਚੀਜ਼ ਨੂੰ ਸ਼ੁਰੂਆਤ ਕਰਦੇ ਹਾਂ, ਕੰਟੈਂਟ ਬਣਾਉਂਦੇ ਹਾਂ ਕੋਈ, ਤਾਂ ਫਿਰ ਉਸ ਨੂੰ ਪੂਰਾ ਕਰਨਾ ਜਾਂ ਮਤਲਬ ਉਹ ਸਾਡੀ ਡਿਊਟੀ ਬਣਦੀ ਹੈ, ਹੈ ਨਾ, ਕਿਉਂਕਿ ਡਿਊਟੀ ਨਿਭਾਉਂਦੀ, ਕਿਉਂਕਿ ਕਈ ਜਗ੍ਹਾ 'ਤੇ ਉਹਦੀ ਟਾਈਮਿੰਗ ਘੱਟ ਜਾਂਦੀ ਹੈ ਜਾਂ ਫਿਰ ਉਹ ਵੀਡੀਓ ਨੂੰ ਨਾ ਪਾਓ ਤਾਂ ਅਪਲੋਡ ਨਾ ਕਰੋ, ਅਤੇ ਇਹ ਵੀ ਪ੍ਰੋਬਲਮ ਹੁੰਦੀ ਹੈ। ਜਦੋਂ ਅਸੀਂ ਪਸ਼ ਪ੍ਰੋਫੈਸ਼ਨਲ ਮੋਡ ਦੇ ਵਿੱਚ ਆ ਜਾਂਦੇ ਹਾਂ, ਫਿਰ ਉਹ have to be ਰੋਜ਼ ਹੀ ਸਾਨੂੰ ਵੀਡੀਓ ਨੂੰ ਪਾਉਣਾ ਪੈਂਦਾ ਹੈ ਨਾ। ਅਤੇ ਹੌਸਲੇ ਨਾਲ ਲੱਗੇ ਰਹੋ ਅਤੇ ਹਰ ਤਰ੍ਹਾਂ ਦੀ ਕਾਮਯਾਬੀ ਮਿਲਦੀ ਹੈ ਨੈੱਟ 'ਤੇ ਵੀ। ਪਰ ਮੈਨੂੰ ਤਾਂ ਹਾਲੇ ਨਹੀਂ ਮਿਲੀ, ਜਦੋਂ ਮਿਲੇਗੀ ਜ਼ਰੂਰ ਇਸ ਦੇ ਬਾਰੇ ਵਿੱਚ, ਜਿਵੇਂ ਅਸੀਂ ਕਿੰਨੀ ਮਿਹਨਤ ਕਰਦੇ ਹਾਂ ਅਤੇ ਕਿੱਦਾਂ ਅਸੀਂ ਕੰਟੈਂਟ ਬਣਾਉਂਦੇ ਹਾਂ, ਵੀਡੀਓ ਨੂੰ ਐਡਿਟ ਕਰਕੇ ਅਪਲੋਡ ਕਰਕੇ ਫਿਰ ਅਸੀਂ ਸੌਣਾ, ਅਤੇ ਇਹ ਵੀ ਇੱਕ ਬਹੁਤ ਵੱਡੀ ਉਪਲਬਧੀ ਹੁੰਦੀ ਹੈ ਲਾਈਫ ਦੇ ਵਿੱਚ, ਕਿਉਂਕਿ ਹਮੇਸ਼ਾ ਅਸੀਂ ਨਹੀਂ ਹੈ, ਕਈ ਤਰ੍ਹਾਂ ਦੀਆਂ ਨੈੱਟ 'ਤੇ ਪ੍ਰੋਬਲਮ ਆਉਂਦੀਆਂ, ਕਈ ਵਾਰੀ ਵੀਡੀਓ ਕਾਪੀਰਾਈਟ ਹੋ ਜਾਂਦੀ ਹੈ, ਕਈ ਕਈ ਬੰਦੇ ਦੀ ਕੀਤੀ ਮਿਹਨਤ ਬੇਕਾਰ ਚਲੀ ਜਾਂਦੀ ਹੈ, ਤਾਂ ਉਸ ਟਾਈਮ ਹੌਸਲਾ ਡਿੱਗਦਾ ਵੀ ਹੈ। ਫਿਰ ਬੰਦਾ ਕਹਿੰਦਾ ਕਿ ਮੈਂ ਮਤਲਬ ਜਿਹੜੀ ਚੀਜ਼ ਬਣਾ ਰਿਹਾ, ਇਹ ਫਾਇਦਾ ਕੀ ਹੈ? ਪਰ ਫਿਰ ਬੰਦਾ ਕਹਿੰਦਾ ਚਲੋ ਕੋਈ ਗੱਲ ਨਹੀਂ, ਲੱਗੇ ਰਹਿੰਦੇ ਹਾਂ, ਹੋਪ ਫੋਰ ਦਾ ਬੈਸਟ। ਮਤਲਬ ਅਸੀਂ ਹਮੇਸ਼ਾ ਆਪਣੀ ਅੱਛੇ ਦਾ ਸੋਚਦੇ ਹਾਂ, ਹੈ ਨਾ, ਔਰ ਪੋਜ਼ੀਟਿਵ ਥਿੰਕਿੰਗ ਸਾਡੀ ਹੋਣੀ ਚਾਹੀਦੀ ਹੈ। ਕਦੀ ਨੈਗੇਟਿਵ ਦੇ ਵਿੱਚ ਇਹ ਨਾ ਸੋਚੋ ਕਿ ਨਹੀਂ ਨਹੀਂ, ਗਿਵ ਅਪ। ਕੰਟੈਂਟ ਬਣਾਉਣੇ, ਵੀਡੀਓ ਬਣਾਉਣੀ, ਕੁਛ ਵੀ ਬਣਾਉਣਾ ਬੜੀ ਮਿਹਨਤ ਦਾ ਕੰਮ ਹੁੰਦਾ, ਅਤੇ ਜਦੋਂ ਕਾਪੀਰਾਈਟ ਮਿਲ ਜਾਂਦੀ ਹੈ ਜਾਂ ਕੋਈ ਇਸ਼ੂ ਲਗਾ ਦਿੰਦੇ ਆ, ਤਾਂ ਉਸ ਟਾਈਮ ਨੈੱਟ 'ਤੇ ਸਾਡਾ ਜਿਹੜਾ ਪੂਰਾ ਪ੍ਰੋਫਾਈਲ ਆ ਉਹ ਹੀ ਫਸ ਜਾਂਦਾ, ਅਤੇ ਫਿਰ ਬੰਦੇ ਦਾ ਦਿਲ ਜਿਹੜਾ ਬਹੁਤ ਹੀ ਟੁੱਟਦਾ ਹੈ, ਬਹੁਤ ਉਦਾਸ ਹੁੰਦਾ। ਪਰ ਫਿਰ ਵੀ ਇੱਕ ਨਵੇਂ ਸਿਰੇ ਤੋਂ ਸ਼ੁਰੂਆਤ ਦੇ ਬਾਰੇ ਸੋਚ ਲੱਗ ਜਾਂਦਾ ਕਿ ਨਹੀਂ, ਇਹ ਤਾਂ ਸਕਸੈਸ ਇੱਥੋਂ ਮਿਲਣੀ ਨਹੀਂ ਹੈ, ਅਤੇ ਮੈਂ ਕੁਛ ਹੋਰ ਮਤਲਬ ਪੇਜ ਵਗੈਰਾ ਖੜ੍ਹੇ ਕਰ ਲਵਾਂ ਜਾਂ ਉੱਥੇ ਮੈਂ ਕੰਮ ਕਰਨਾ ਸ਼ੁਰੂ ਕਰ ਦਿੰਦਾ, ਕਿਉਂਕਿ ਜਿਹੜੀ ਚੀਜ਼ ਹੈ ਨਾ, ਉੱਥੇ ਸਾਨੂੰ ਮਤਲਬ ਜੇ ਕਾਮਯਾਬੀ ਨਹੀਂ ਮਿਲਦੀ ਤਾਂ ਸਾਨੂੰ have to be ਕਾਮਯਾਬ ਹੋਣਾ, ਅਤੇ ਕਾਮਯਾਬ ਹੋਣ ਲਈ ਸਾਨੂੰ ਸਖਤ ਮਿਹਨਤ ਦੀ ਲੋੜ ਹੁੰਦੀ ਹੈ। ਅਤੇ ਜਦੋਂ ਅਸੀਂ ਆਰਾਮ ਨਾਲ ਬੈਠੇ ਰਵਾਂਗੇ ਤਾਂ ਅਸੀਂ ਕੋਈ ਕੰਮ ਵੀ ਨਹੀਂ ਕਰਾਂਗੇ, ਚ ਅਸੀਂ ਹਮੇਸ਼ਾ ਬਿਮਾਰੀ ਦਾ ਬਹਾਨਾ ਜਾਂ ਕਈ ਤਰ੍ਹਾਂ ਦੇ ਬਹਾਨੇ ਹੁੰਦੇ, ਸਕੂਲ ਆਉਣਾ ਪੈਂਦਾ ਆ ਰੋਜ਼ ਦਿਹਾੜੀ, ਅਤੇ ਉਹਨਾਂ ਸਭ ਕਰਕੇ ਵੀ ਅਸੀਂ ਇਹ ਸੋਚਦੇ ਰਹਿੰਦੇ ਹਾਂ ਕਿ ਜਿਹੜਾ ਸਾਡਾ ਕੰਟੈਂਟ ਅਸੀਂ ਬਣਾਉਂਦੇ ਹਾਂ ਉਹ ਸਹੀ ਢੰਗ ਦਾ ਹੋਵੇ, ਘਰੇਲੂ ਅਤੇ ਆਮ ਪਬਲਿਕ ਵਾਸਤੇ ਹੋਵੇ। ਅਤੇ ਅਸੀਂ ਆਪਣਾ ਕੰਟੈਂਟ ਸੋਚਣ ਤੋਂ ਪਹਿਲਾਂ ਅਸੀਂ ਇਹ ਸੋਚਦੇ ਹਾਂ ਵੀ ਕਿੱਦਾਂ ਦੀ ਆਡੀਅੰਸ ਹੈ, ਕਿੱਦਾਂ ਦੇ ਲੋਕ ਸਾਨੂੰ ਵਾਚ ਕਰ ਰਹੇ ਆ, ਉਹਦੇ ਅਕੋਰਡਿੰਗ ਅਸੀਂ ਕੋਈ ਵੀ ਗੱਲ ਕਰਦੇ ਹਾਂ। ਪਰ ਕਿਸੇ ਦੀਆਂ ਭਾਵਨਾਵਾਂ ਨੂੰ ਕਦੀ ਠੇਸ ਨਹੀਂ ਪਹੁੰਚਾਉਣੀ ਚਾਹੀਦੀ। ਜੇ ਕੋਈ ਬਹੁਤ ਆਪਣਾ ਹੈ, ਆਪਣਾ ਕਲੋਜ਼ ਹੈ, ਉਹਦੇ ਨਾਲ ਤੁਸੀਂ ਥੋੜ੍ਹਾ ਬਹੁਤ ਫਨ ਟੋਕ ਕਰ ਸਕਦੇ ਹੋ, ਪਰ ਕਿਸੇ ਦੇ ਸਾਹਮਣੇ ਉਹਨਾਂ ਨਾਲ ਵੀ ਨਹੀਂ ਕਰ ਸਕਦੇ। ਹਮੇਸ਼ਾ ਜਿਹੜੀ ਹੈ ਅਸੀਂ ਟੋਕ, ਇੱਕ ਜੈਨੂਅਲ ਜਿਹੀ ਟੋਕ ਅਸੀਂ ਕਿਸੇ ਨਾਲ ਕਰ ਸਕਦੇ ਹਾਂ ਕਿ ਪੋਲਾਈਟਲੀ ਅਗਲੇ ਬੋਲੇ ਹੋਣ ਤਾਂ ਅੱਗੋਂ ਅਸੀਂ ਵੀ ਬਹੁਤ ਪੋਲਾਈਟਲੀ ਬੋਲੀਏ, ਤਾਂ ਫਿਰ ਜ਼ਿੰਦਗੀ ਜਿਹੜੀ ਆ ਕਾਫੀ ਹੱਦ ਤੱਕ ਸਮੂਥ ਵਾ। ਅਤੇ ਮੁਸ਼ਕਿਲਾਂ ਤਾਂ ਆਪ ਮੁਹਾਰੇ ਜੇ ਜਦੋਂ ਅਸੀਂ ਕਈ ਚੀਜ਼ਾਂ ਬਣਾਉਂਦੇ ਰਹਿੰਦੇ ਹਾਂ ਤਾਂ ਫਿਰ ਇੱਦਾਂ ਹੁੰਦਾ ਕਿ ਕੰਟੈਂਟ ਬਣਾਉਣਾ, ਉਹਨੂੰ ਐਡਿਟ ਕਰਨਾ ਜਾਂ ਕੋਈ ਵੀ ਗੱਲ ਵੀਡੀਓ ਬਣਾਉਣ ਤੋਂ ਪਹਿਲਾਂ ਸੋਚਣਾ ਕਿ ਮੈਂ ਅੱਜ ਕੀ ਬੋਲਣਾ ਅਤੇ ਜਾਂ ਅਸੀਂ ਕਿਵੇਂ ਇਸ ਦੇ ਬਾਰੇ ਗੱਲ ਕਰਨੀ ਹੈ, ਇਹ ਸਭ ਇੱਕ ਨਾ ਕਲਾ ਦੀ ਤਰ੍ਹਾਂ ਹੁੰਦਾ। ਪਰ ਕਈਆਂ ਨੂੰ ਲੱਗਦਾ ਹੈ ਕਿ ਸਾਰੇ ਹੀ ਇੱਦਾਂ ਕਲਾ ਦੀ ਤਰ੍ਹਾਂ ਬੋਲਦੇ ਆ, ਪਰ ਕਈ ਬਿਲਕੁਲ ਨੈਚੁਰਲ ਬੋਲਦੇ ਹੁੰਦੇ। ਜਿੱਦਾਂ ਮੈਂ ਟੋਕ ਕਰ ਰਹੀ ਹਾਂ, ਮੈਨੂੰ ਮੈਂ ਬਿਲਕੁਲ ਵੀ ਪਹਿਲੇ ਇਸ ਗੱਲ ਨੂੰ ਇੱਦਾਂ ਸੋਚਦੀ ਨਹੀਂ ਹੁੰਦੀ ਵੀ ਕਿੱਧਰ, ਜਿੱਦਾਂ ਅਸੀਂ ਆਮ ਗੱਲ ਕਰਦੇ ਹਾਂ, ਥੋੜ੍ਹਾ ਜਿਹਾ ਮਾਇੰਡ ਵਿੱਚ ਲੈ ਕੇ ਆਈਦਾ ਵੀ ਇਹ ਗੱਲ ਨੂੰ ਕਰਨਾ, ਅਤੇ ਉਸ ਤੋਂ ਬਾਅਦ ਉਸ ਗੱਲ 'ਤੇ ਗੱਲ ਜਾਂ ਕੋਈ ਵੀ ਟੋਪਿਕ ਜਿਹੜਾ ਸਾਡੇ ਦਿਮਾਗ 'ਚ ਹੁੰਦਾ, ਉਹਨੂੰ ਅਸੀਂ ਉਹਦੇ ਬਾਰੇ ਵਿੱਚ ਗੱਲ ਕਰਨੀ ਸ਼ੁਰੂ ਕਰਦੇ ਹਾਂ। ਅਤੇ ਕਿਉਂਕਿ ਇਹ ਬਹੁਤ ਈਜ਼ੀ ਹੁੰਦਾ, ਕੋਈ ਐਡਾ ਮੁਸ਼ਕਿਲ ਨਹੀਂ ਹੁੰਦਾ ਕੰਟੈਂਟ ਬਣਾਉਣਾ, ਕਿਉਂਕਿ ਦੇਖੋ ਆਮ ਜ਼ਿੰਦਗੀ ਦੇ ਵਿੱਚ ਕਈ ਵਾਰੀ ਅਸੀਂ ਕੋਈ ਪ੍ਰੋਬਲਮ ਹੁੰਦੀ ਹੈ ਜਿਹਦਾ ਹੱਲ ਸੋਚਣ ਲਈ ਅਸੀਂ ਕਾਫੀ ਮਿਹਨਤ ਵੀ ਕਰਦੇ ਹੁੰਦੇ ਹਾਂ ਅਤੇ ਅਸੀਂ ਬੈਠੇ ਉਹਦੇ ਬਾਰੇ ਹੀ ਸੋਚਦੇ ਹਾਂ। ਅਤੇ ਇੱਦਾਂ ਹੀ ਇਹ ਕੰਟੈਂਟ ਬਣਾਉਣਾ ਹੁੰਦਾ ਇੱਕ, ਜਦੋਂ ਕਈ ਤਰ੍ਹਾਂ ਦੇ ਆਰਟ ਜਾਂ ਕਰਾਫਟ ਅਸੀਂ ਲੋਕਾਂ ਤੋਂ ਵੀ ਸਿੱਖਦੇ ਹਾਂ, ਪਰ ਜਦੋਂ ਵੀ ਕਦੀ ਕਦੀ ਜ਼ਿੰਦਗੀ ਦੇ ਵਿੱਚ ਇੱਦਾਂ ਹੁੰਦਾ ਨਾ ਕਿ ਮੁਸ਼ਕਿਲਾਂ ਦਾ ਸਾਹਮਣਾ ਤਾਂ ਕਰਨਾ ਪੈਂਦਾ, ਪਰ ਉਹਨਾਂ ਮੁਸ਼ਕਿਲਾਂ ਦਾ ਹੱਲ ਲੱਭਣ ਲਈ ਸਾਨੂੰ ਕਈ ਤਰ੍ਹਾਂ ਦੇ ਐਫਰਟਸ ਕਰਨੀਆਂ ਪੈਂਦੀਆਂ, ਠੀਕ ਹੈ ਨਾ? ਇਹ ਨਹੀਂ ਹੈ ਬੈਠੇ ਬਿਠਾਏ ਸਾਨੂੰ ਸਭ ਕੁਛ ਮਿਲ ਜਾਏਗਾ, ਵੀ ਅੱਜ ਅਸੀਂ ਵੀਡੀਓ ਪਾਉਣੀ ਸ਼ੁਰੂ ਕਰ ਦਿੱਤੀ ਅਤੇ ਕੱਲ੍ਹ ਸਾਨੂੰ ਕਾਮਯਾਬੀ ਸਾਰੀ ਮਿਲ ਜਾਊਗੀ, ਇੱਦਾਂ ਨਹੀਂ ਹੁੰਦਾ, ਕਿਉਂਕਿ ਇਹ ਹੌਲੀ ਹੌਲੀ ਦੇ ਕੰਮ ਹੁੰਦੇ ਆ, ਕਈ ਤਰ੍ਹਾਂ ਦੀ ਮਿਹਨਤ ਲੱਗਦੀ ਹੈ, ਹੌਲੀ ਹੌਲੀ ਕਈ ਜਿਹੜੀਆਂ ਕ੍ਰਾਈਟੀਰੀਆ ਦੇ ਵਿੱਚੋਂ ਨਿਕਲਣਾ ਪੈਂਦਾ ਅਤੇ ਉਸ ਤੋਂ ਬਾਅਦ ਜਾ ਕੇ ਕਿਤੇ ਅਪਰੂਵਲ ਮਿਲਦੀ ਹੈ ਅਤੇ ਫਿਰ ਪਰਮਾਤਮਾ ਦੀ ਮਿਹਰ ਹੁੰਦੀ ਹੈ ਅਤੇ ਪੈਸੇ।